ਅਸੀਂ ਵੇਖਿਆ ਹੀ ਹੈ ਕਿ ਆਮ ਚਰਚਾਵਾਂ ਦੇ ਵਿੱਚ ਇਹੀ ਚੱਲਦਾ ਆ ਰਿਹਾ ਹੈ ਕਿ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਲੈ ਕਰਕੇ ਜਿਹੜੀ ਅਪਡੇਟ ਸਾਹਮਣੇ ਆਈ ਹੈ ਕਿ ਭਾਈ balwant singh rajoana ਨੂੰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਥਾਪਿਆ ਜਾਵੇਗਾ।
ਤੇ balwant singh rajoana ਜੀ ਦੀ ਜੇ ਗੱਲ ਕਰੀਏ, ਇਹ ਸ਼੍ਰੋਮਣੀ ਅਕਾਲੀ ਦਲ ਦੇ ਅੰਦਰੂਨੀ ਸੂਤਰਾਂ ਦੇ ਹਵਾਲੇ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਭਾਈ balwant singh rajoana, ਜਿਨ੍ਹਾਂ ਦੀ ਕਿ ਕੌਮ ਨੂੰ ਬਹੁਤ ਵੱਡੀ ਦੇਣ ਹੈ, ਉਹਨਾਂ ਨੇ ਕੌਮ ਦੀ ਜਿਹੜੀ ਲੱਥੀ ਪੱਗ ਹੈ ਸਿਰ ਤੇ ਰੱਖੀ ਹੈ।
ਜੀ
ਤੇ ਹੁਣ ਜੇ ਇਹ ਚਰਚਾਵਾਂ ਛਿੜ ਰਹੀਆਂ ਨੇ, ਭਾਈ balwant singh rajoana ਜੋ ਕਿ ਸਿੱਖ ਕੌਮ ਦੇ ਉਹ ਵੀ ਇੱਕ ਸਿਰਕੱਢ ਆਗੂ ਨੇ, ਉਹਨਾਂ ਨੂੰ ਜੇ ਜਥੇਦਾਰ ਲਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ, ਤੇ ਫਿਰ ਕੀ ਜਿਹੜਾ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਥਾਪਿਆ ਗਿਆ ਸਰਬੱਤ ਖਾਲਸਾ ਵੱਲੋਂ, ਕੀ ਉਹਨਾਂ ਨੂੰ ਨਕਾਰਿਆ ਜਾਏਗਾ?
ਜੀ ਪਿੱਛੇ ਜੇ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ ਕਿ ਇੱਕ ਜ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ, ਜੋ ਸਿੱਖ ਪ੍ਰਚਾਰਕ ਦੇ ਤੌਰ 'ਤੇ ਵੀ ਉਹਨਾਂ ਨੂੰ ਜਾਣਿਆ ਜਾਂਦਾ, ਕਾਫੀ ਸੰਗਤ ਉਹਨਾਂ ਦੇ ਨਾਲ ਜੁੜੀ ਹੋਈ ਆ। ਉਹਨਾਂ ਦੀ ਮਾਫੀ ਦਾ ਮੁੱਦਾ ਪਿੱਛੇ ਜੇ ਸ਼ੁਰੂ ਹੋਇਆ ਸੀ ਪਿਛਲੇ ਦੋ ਦਿਨਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਇਸ 'ਤੇ?
ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਇੱਕ ਸਿੱਖ ਪੰਥ ਦੇ ਲਈ ਬਹੁਤ ਵੱਡੀ ਸਤਿਕਾਰਯੋਗ ਸ਼ਖਸੀਅਤ ਨੇ, ਪਰ ਪਿਛਲੇ ਕੁਝ ਸਮਿਆਂ ਦੌਰਾਨ ਉਹਨਾਂ ਦੀ ਅਕਾਲ ਤਖ਼ਤ ਸਾਹਿਬ ਨੂੰ ਲੈ ਕੇ, ਦਰਬਾਰ ਸਾਹਿਬ ਨੂੰ ਲੈ ਕੇ, ਸਿੱਖ ਗੁਰੂਆਂ ਨੂੰ ਲੈ ਕੇ, ਸਿੱਖ ਇਤਿਹਾਸ ਨੂੰ ਲੈ ਕੇ ਕੀਤੀਆਂ ਹੋਈਆਂ ਟਿੱਪਣੀਆਂ ਕਰਕੇ ਬਹੁਤਾਤ ਗਿਣਤੀ ਦੇ ਵਿੱਚ ਸਿੱਖ ਲੋਕ ਜਿਹੜੇ ਸੀ, ਸਿੱਖ ਸੰਗਤ ਜਿਹੜੀ ਸੀ, ਉਹਨਾਂ ਦਾ ਵਿਰੋਧ ਕਰ ਰਹੀ ਸੀ।
ਜੀ। ਜੀ
ਬਹੁਤ ਲੋਕ ਜਿਹੜੇ ਨੇ ਉਹਨਾਂ ਦੀਆਂ ਗੱਲਾਂ ਨਾਲ ਸਹਿਮਤ ਸਨ ਤੇ ਬਹੁਤ ਲੋਕ ਉਹਨਾਂ ਦੀਆਂ ਗੱਲਾਂ ਨਾਲ ਸਹਿਮਤ ਨਹੀਂ ਸਨ। ਉਹਨਾਂ ਨੂੰ ਜਿਹੜਾ ਬਹੁਤ ਜਗ੍ਹਾ ਤੇ ਪ੍ਰਚਾਰ ਕਰਨ ਤੋਂ ਵੀ ਰੋਕਿਆ ਗਿਆ, ਉਹਨਾਂ ਦਾ ਵਿਰੋਧ ਵੀ ਹੋਇਆ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਕੌਰ ਜਾਦਾ। ਅੱਜ ਅਸੀਂ ਇੱਕ ਅਹਿਮ ਮੁੱਦੇ 'ਤੇ ਚਰਚਾ ਕਰਾਂਗੇ, ਜਿਹਦੇ ਵਿੱਚ ਅਸੀਂ ਆਮ ਹੀ ਚਰਚਾ ਦੇ ਵਿੱਚ ਸੁਣਦੇ ਹਾਂ ਕਿ ਅਕਾਲ ਤਖ਼ਤ ਸਾਹਿਬ ਦੇ ਵਿੱਚ ਜੋ ਜਥੇਦਾਰ ਦੀ ਸੇਵਾ ਨਿਭਾਈ ਜਾਂਦੀ ਹੈ, ਉਸ ਮੁੱਦੇ 'ਤੇ ਅਸੀਂ ਵਿਚਾਰ ਕਰਾਂਗੇ, ਕਿਉਂਕਿ ਆਮ ਹੀ ਅਸੀਂ ਅਪਡੇਟ ਦੇ ਵਿੱਚ ਦੇਖਦੇ ਰਹਿੰਦੇ ਹਾਂ, ਨਜ਼ਰ ਆਉਂਦਾ ਹੀ ਰਹਿੰਦਾ ਆ, ਖਬਰਾਂ ਦੇ ਵਿੱਚ ਵੀ ਪੜ੍ਹਦੇ ਰਹਿੰਦੇ ਹਾਂ ਕਿ ਮੌਜੂਦਾ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਜੀ ਨੇ। ਅਸੀਂ ਜੋ ਵੇਖਿਆ ਹੁਣ ਅੱਜ ਦੀ ਅਪਡੇਟ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਅਸੀਂ ਕੀ ਦੇਖਦੇ ਹਾਂ ਕਿ ਅਕਾਲੀ ਦਲ ਦੀ ਇੱਕ ਮੀਟਿੰਗ ਹੋਈ, ਜਿਸ ਨੂੰ ਬਹੁਤ ਅਹਿਮ ਮੀਟਿੰਗ ਦੇ ਨਾਮ 'ਤੇ ਸੱਦਿਆ ਜਾ ਰਿਹਾ ਹੈ। ਉਸ ਅਹਿਮ ਮੀਟਿੰਗ ਦੇ ਵਿੱਚ ਸਿੱਖ ਪਤਵੰਤਿਆਂ ਵੱਲੋਂ ਤੇ ਅਕਾਲੀ ਦਲ ਦੇ ਵੱਲੋਂ ਇਹ ਅਹਿਮ ਫੈਸਲਾ ਲਿਆ ਗਿਆ ਕਿ ਭਾਈ ਰਾਜੋਆਣਾ ਨੇ ਜਿਹੜੇ ਭਾਈ balwant singh rajoana ਨੇ ਜੋ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਥਾਪਿਆ ਜਾਵੇਗਾ। ਭਾਈ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਥਾਪਣ ਤੋਂ ਬਾਅਦ ਜਿਹੜੀ ਵਿਚਾਰ ਹੋਈ ਆ ਇਸ ਮੀਟਿੰਗ ਦੇ ਵਿੱਚ, ਹੋਰ ਕੀ ਵਿਚਾਰਾਂ ਹੋਈਆਂ ਨੇ ਜਾਂ ਫਿਰ ਜਥੇਦਾਰੀ ਨੂੰ ਲੈ ਕਰਕੇ ਜਿਹੜੀ ਚਰਚਾ ਹੋ ਰਹੀ ਆ, ਉਸ 'ਤੇ ਅਸੀਂ ਅੱਜ ਆਪਣੇ ਵਿਚਾਰ ਪ੍ਰਗਟ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਸਤਨਾਮ ਸਿੰਘ ਜੀ ਟਾਂਡਾ, ਜੋ ਕਿ ਇੱਕ ਸੇਵਾ ਸਮਾਜਿਕ ਵੀ ਨੇ ਤੇ ਸਿੱਖ ਪ੍ਰਚਾਰਕ ਵੀ ਨੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਵੱਖ-ਵੱਖ ਵਿਚਾਰਾਂ ਕਰਦੇ ਰਹਿੰਦੇ ਨੇ। ਜੇਕਰ ਇਹਨਾਂ ਦੇ ਗੱਲ ਕਰੀਏ ਤਾਂ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਕਾਫੀ ਵਿਚਾਰ ਚਰਚਾਵਾਂ ਆਪਣੀਆਂ ਜੋ ਸਾਡੇ ਨਾਲ ਸਾਂਝੀਆਂ ਕੀਤੀਆਂ ਸੀ। ਸਭ ਤੋਂ ਪਹਿਲਾਂ ਇਹਨਾਂ ਦਾ ਇਸ ਚੈਨਲ ਦੇ ਉੱਤੇ ਜੀ ਆਇਆਂ ਆਖਦੇ ਹਾਂ। ਸਤਨਾਮ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਵੇਖਿਆ ਹੀ ਹੈ ਕਿ ਆਮ ਚਰਚਾਵਾਂ ਦੇ ਵਿੱਚ ਇਹੀ ਚੱਲਦਾ ਆ ਰਿਹਾ ਹੈ ਕਿ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਲੈ ਕਰਕੇ ਜਿਹੜੀ ਅਪਡੇਟ ਸਾਹਮਣੇ ਆਈ ਹੈ ਕਿ ਭਾਈ balwant singh rajoana ਨੂੰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਥਾਪਿਆ ਜਾਵੇਗਾ, ਇਸ ਤੇ ਤੁਹਾਡਾ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੀ ਜੇ ਆਪਾਂ ਗੱਲ ਕਰੀਏ, ਸਿੱਖਾਂ ਦੀ ਸਿਰਮੌਰ ਸੰਸਥਾ ਅਕਾਲ ਤਖ਼ਤ ਸਾਹਿਬ ਹੈ ਤੇ ਹਰੇਕ ਸਿੱਖ ਦਾ ਸਿਰ ਜਿਹੜਾ ਅਕਾਲ ਤਖ਼ਤ ਸਾਹਿਬ ਨੂੰ ਝੁਕਦਾ ਹੈ।
ਜੀ।
ਜੇ ਜਥੇਦਾਰ ਦੀ ਬਦਲਣ ਦੀ ਗੱਲ ਕਰੀ ਜਾਵੇ, ਹਲੇ ਤੱਕ ਕੋਈ ਇਹੋ ਜਿਹਾ ਵਿਧੀ ਵਿਧਾਨ ਅੱਜ ਤੱਕ ਵੀ ਜਨਤਾ ਦੇ ਸਾਹਮਣੇ ਜਾਂ ਪੰਥ ਦੇ ਸਾਹਮਣੇ ਨਹੀਂ ਰੱਖਿਆ ਗਿਆ ਕਿ ਜਥੇਦਾਰ ਨੂੰ ਕਿਵੇਂ ਲਾਇਆ ਜਾਂਦਾ ਤੇ ਕਿਵੇਂ ਬਦਲਿਆ ਜਾਂਦਾ। ਇਹਦੀ ਵੀ ਮੰਗ ਜਿਹੜੀ ਹੈ ਸਿੱਖ ਸਫਾ ਦੇ ਵਿੱਚ ਵੱਡੇ ਪੱਧਰ 'ਤੇ ਉੱਠ ਰਹੀ ਹੈ ਤੇ ਬਾਰ-ਬਾਰ ਪੁੱਛਿਆ ਜਾਂਦਾ ਹੈ ਕਿ ਜਥੇਦਾਰ ਨੂੰ ਲਾਉਣ ਦਾ ਵਿਧੀ ਵਿਧਾਨ ਹੈ ਕੀ ਹੈ, ਕਿਵੇਂ ਆਪਣੀ ਮਰਜ਼ੀ ਨਾਲ ਜਥੇਦਾਰ ਬਦਲੇ ਜਾਂਦੇ ਨੇ ਤੇ ਕਿਵੇਂ ਦੁਬਾਰੇ ਦੂਜਾ ਜਥੇਦਾਰ ਆ ਜਾਂਦਾ ਹੈ।
ਜੀ।
ਸੋ ਜਿਵੇਂ ਤੁਸੀਂ ਵੀ ਗੱਲ ਕਰ ਰਹੇ ਸੀ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਵਧੀਕ ਚਾਰਜ ਜਿਹੜਾ ਉਹ ਅਕਾਲ ਤਖ਼ਤ ਸਾਹਿਬ ਦਾ ਦਿੱਤਾ ਗਿਆ ਤੇ ਉਹਨਾਂ ਨੂੰ ਮੌਜੂਦਾ ਜਿਹੜਾ ਜਥੇਦਾਰ ਹੈ ਉਹ ਕੇਸਗੜ੍ਹ ਸਾਹਿਬ ਦਾ ਜਥੇਦਾਰ ਉਹਨਾਂ ਨੂੰ ਥਾਪਿਆ ਗਿਆ।
ਜੀ।
ਤੇ balwant singh rajoana ਜੀ ਦੀ ਜੇ ਗੱਲ ਕਰੀਏ, ਇਹ ਸ਼੍ਰੋਮਣੀ ਅਕਾਲੀ ਦਲ ਦੇ ਅੰਦਰੂਨੀ ਸੂਤਰਾਂ ਦੇ ਹਵਾਲੇ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਭਾਈ balwant singh rajoana, ਜਿਨ੍ਹਾਂ ਦੀ ਕਿ ਕੌਮ ਨੂੰ ਬਹੁਤ ਵੱਡੀ ਦੇਣ ਹੈ, ਉਹਨਾਂ ਨੇ ਕੌਮ ਦੀ ਜਿਹੜੀ ਲੱਥੀ ਪੱਗ ਹੈ ਸਿਰ 'ਤੇ ਰੱਖੀ ਹੈ, ਜਿਨ੍ਹਾਂ ਨੇ ਬੇਅੰਤੇ ਬੁੱਚੜ ਨੂੰ ਸੋਧਾ ਲਾ ਕੇ ਤੇ ਆਪ ਉਸ ਪੂਰੀ ਜਿੰਨੀ ਵੀ ਕਾਰਵਾਈ ਸੀ ਉਹਦੇ ਵਿੱਚ ਇੱਕ ਮੁੱਖ ਭੂਮਿਕਾ, ਮੋਹਰੀ ਭੂਮਿਕਾ ਨਿਭਾਈ ਹੈ ਤੇ ਆਪਣੀ ਪੂਰੀ ਜ਼ਿੰਦਗੀ ਜਿਹੜੀ ਹੈ ਉਹ ਸਿੱਖ ਕੌਮ ਦੇ ਲੇਖੇ ਲਾ ਦਿੱਤੀ ਹੈ।
ਜੀ। ਜੀ।
ਪਰ balwant singh rajoana ਜੀ ਦੇ ਜਿਹੜਾ ਨਾਮ ਹੈ, ਕੀ ਇਹ ਸੱਚਮੁੱਚ ਹੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਜਥੇਦਾਰ ਥਾਪਿਆ ਜਾ ਸਕਦਾ ਜਾਂ ਫਿਰ ਕੇਵਲ ਤੇ ਕੇਵਲ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਚਰਚਾਵਾਂ ਛਿੜ ਰਹੀਆਂ ਨੇ?
ਕੀ ਲੱਗਦਾ ਕਿ ਜਿਹੜੀ ਸਿੱਖ ਪਤਵੰਤਿਆਂ ਵੱਲੋਂ ਤੇ ਅਕਾਲ ਅਕਾਲੀ ਦਲ ਦੇ ਵੱਲੋਂ ਇਹ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਉਹਨਾਂ ਦਾ ਇਹ ਫੈਸਲਾ ਅਜੇ ਲਿਆ ਤਾਂ ਨਹੀਂ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਕੀ ਸਿੱਖ ਪੰਥ ਇਸ ਚੀਜ਼ ਨੂੰ ਪ੍ਰਵਾਨ ਕਰੇਗਾ?
ਦੇਖੋ, ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਬੱਤ ਖਾਲਸਾ ਦੀ ਇਕੱਤਰਤਾ ਹੋਈ ਸੀ ਬਹੁਤ ਵੱਡੇ ਲੈਵਲ 'ਤੇ, ਤੇ ਸਰਬੱਤ ਖਾਲਸਾ ਦੇ ਵੱਲੋਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਜੋ ਸਿੱਖ ਪੰਥ ਦਾ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਥਾਪਿਆ ਗਿਆ ਸੀ।
ਜੀ। ਜੀ।
ਤੇ ਜੇ ਹੁਣ ਸ਼੍ਰੋਮਣੀ ਅਕਾਲੀ ਦਲ ਜਾਂ ਕੁਝ ਧਿਰਾਂ ਵੱਲੋਂ ਭਾਈ balwant singh rajoana ਨੂੰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਥਾਪ ਦਿੱਤਾ ਜਾਂਦਾ ਹੈ, ਤੇ ਇਹਦੇ ਨਾਲ ਆਪਸ ਦੇ ਵਿੱਚ ਇੱਕ ਪਾਟੋ ਧਾੜ ਤੇ ਇੱਕ ਆਪਸ ਦੇ ਵਿੱਚ ਆਪਸੀ ਟਕਰਾਓ ਵਾਲੀ ਸਥਿਤੀ ਪੈਦਾ ਕੀਤੀ ਜਾ ਸਕਦੀ ਹੈ, ਕਿਉਂਕਿ ਸਰਬੱਤ ਖਾਲਸਾ ਦੀ ਇਕੱਤਰਤਾ ਦੇ ਵਿੱਚ ਜੋ ਜਗਤਾਰ ਸਿੰਘ ਹਵਾਰਾ ਜੀ ਨੂੰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਥਾਪਿਆ ਗਿਆ ਸੀ, ਕਾਰਜਕਾਰੀ ਜਥੇਦਾਰ ਜਿਹੜਾ ਧਿਆਨ ਸਿੰਘ ਮੰਡ ਉਹਨਾਂ ਨੂੰ ਲਾਇਆ ਗਿਆ ਸੀ। ਤੇ ਹੁਣ ਜੇ ਇਹ ਚਰਚਾਵਾਂ ਛਿੜ ਰਹੀਆਂ ਨੇ ਭਾਈ balwant singh rajoana ਜੋ ਕਿ ਸਿੱਖ ਕੌਮ ਦੇ ਉਹ ਵੀ ਇੱਕ ਸਿਰਕੱਢ ਆਗੂ ਨੇ, ਉਹਨਾਂ ਨੂੰ ਜੇ ਜਥੇਦਾਰ ਲਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ, ਤੇ ਫਿਰ ਕੀ ਜਿਹੜਾ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਥਾਪਿਆ ਗਿਆ ਸਰਬੱਤ ਖਾਲਸਾ ਵੱਲੋਂ, ਕੀ ਉਹਨਾਂ ਨੂੰ ਨਕਾਰਿਆ ਜਾਏਗਾ?
ਜੀ।
ਤੇ ਇਹਦੇ ਨਾਲ ਹੋਏਗਾ ਕੀ, ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋ ਸਕਦਾ ਕਿ ਸ਼ਾਇਦ ਇਹਦੇ 'ਚ ਗੁੱਟਬੰਦੀ ਹੋ ਕੇ ਆਪਸ ਦੇ ਵਿੱਚ ਦੋ ਧਿਰਾਂ ਜਿਹੜੀਆਂ ਬਣਾਈਆਂ ਜਾਣ। ਪਰ ਦੂਜਾ ਜੇ ਇਹਦਾ ਕਾਰਨ ਆਪਾਂ ਮੰਨੀਏ ਵੀ ਭਾਈ balwant singh rajoana ਨੂੰ ਜਥੇਦਾਰ ਥਾਪਣ ਦੀ ਜੋ ਇੱਕ ਚਰਚਾ ਛਿੜੀ ਹੈ, ਇਹਦਾ ਕਾਰਨ ਇਹ ਹੋ ਸਕਦਾ ਕਿ ਪਿਛਲੇ ਸਮਿਆਂ ਦੇ ਦੌਰਾਨ ਗਿਆਨੀ ਰਣਜੀਤ ਸਿੰਘ ਜੀ ਜੋ ਸਾਬਕਾ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਭਾਈ ਰਣਜੀਤ ਸਿੰਘ ਜੀ ਬਹੁਤ ਇੱਕ ਨਾਮਵਰ ਸ਼ਖਸੀਅਤ ਨੇ, ਜਿਨ੍ਹਾਂ ਨੇ ਗੁਰਬਚਨੇ ਨਿਰੰਕਾਰੀ ਨੂੰ ਸੋਧਾ ਲਾ ਕੇ ਉਹਨਾਂ ਨੇ ਆਪਣੀ ਸਾਰੀ ਉਮਰ ਜਿਹੜੀ ਹੈ ਜੇਲ੍ਹ ਦੇ ਵਿੱਚ ਕੱਟੀ ਹੈ।
ਜੀ
ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪ ਕੇ ਜੇਲ੍ਹ ਤੋਂ ਬਾਹਰ ਕਢਾਇਆ ਗਿਆ ਸੀ।
ਜੀ।
ਸ਼ਾਇਦ ਇੱਦਾਂ ਦੀ ਕੋਈ ਅਕਾਲੀ ਦਲ ਦੀ ਮਨਸ਼ਾ ਹੋ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਸ਼ਾਇਦ ਇਹ ਚਰਚਾਵਾਂ ਚੱਲ ਰਹੀਆਂ ਹੋਣ ਕਿ balwant singh rajoana ਜੀ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਜਾਵੇ ਤੇ ਤਾਂ ਉਹ ਬਾਹਰ ਆ ਜਾਣ। ਪੰਥ ਕਿਹੜੀ ਗੱਲ ਨੂੰ ਪ੍ਰਵਾਨ ਕਰਦਾ, ਕਿਹੜੀ ਨੂੰ ਨਹੀਂ ਪ੍ਰਵਾਨ ਕਰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ ਤੇ ਇਹਨੂੰ ਆਪਾਂ ਸਮੇਂ ਤੇ ਛੱਡ ਦਈਏ।
ਜੀ। ਪਿੱਛੇ ਜਿਹੇ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ ਕਿ ਇੱਕ ਜ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ, ਜੋ ਸਿੱਖ ਪ੍ਰਚਾਰਕ ਦੇ ਤੌਰ 'ਤੇ ਵੀ ਉਹਨਾਂ ਨੂੰ ਜਾਣਿਆ ਜਾਂਦਾ, ਕਾਫੀ ਸੰਗਤ ਉਹਨਾਂ ਦੇ ਨਾਲ ਜੁੜੀ ਹੋਈ ਆ। ਉਹਨਾਂ ਦੀ ਮਾਫੀ ਦਾ ਮੁੱਦਾ ਪਿੱਛੇ ਜਿਹੇ ਸ਼ੁਰੂ ਹੋਇਆ ਸੀ ਪਿਛਲੇ ਦੋ ਦਿਨਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਇਸ 'ਤੇ?
ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਇੱਕ ਸਿੱਖ ਪੰਥ ਦੇ ਲਈ ਬਹੁਤ ਵੱਡੀ ਸਤਿਕਾਰਯੋਗ ਸ਼ਖਸੀਅਤ ਨੇ, ਪਰ ਪਿਛਲੇ ਕੁਝ ਸਮਿਆਂ ਦੌਰਾਨ ਉਹਨਾਂ ਦੀ ਅਕਾਲ ਤਖਤ ਸਾਹਿਬ ਨੂੰ ਲੈ ਕੇ, ਦਰਬਾਰ ਸਾਹਿਬ ਨੂੰ ਲੈ ਕੇ, ਸਿੱਖ ਗੁਰੂਆਂ ਨੂੰ ਲੈ ਕੇ, ਸਿੱਖ ਇਤਿਹਾਸ ਨੂੰ ਲੈ ਕੇ ਕੀਤੀਆਂ ਹੋਈਆਂ ਟਿੱਪਣੀਆਂ ਕਰਕੇ ਬਹੁਤਾਤ ਗਿਣਤੀ ਦੇ ਵਿੱਚ ਸਿੱਖ ਲੋਕ ਜਿਹੜੇ ਸੀ, ਸਿੱਖ ਸੰਗਤ ਜਿਹੜੀ ਸੀ, ਉਹਨਾਂ ਦਾ ਵਿਰੋਧ ਕਰ ਰਹੀ ਸੀ।
ਜੀ। ਜੀ
ਬਹੁਤ ਲੋਕ ਜਿਹੜੇ ਨੇ ਉਹਨਾਂ ਦੀਆਂ ਗੱਲਾਂ ਨਾਲ ਸਹਿ ਸਹਿਮਤ ਸਨ ਅਤੇ ਬਹੁਤ ਲੋਕ ਉਹਨਾਂ ਦੀਆਂ ਸ ਗੱਲਾਂ ਨਾਲ ਸਹਿਮਤ ਨਹੀਂ ਸਨ, ਜਿਹਦੇ ਕਰਕੇ ਉਹਨਾਂ ਨੂੰ ਜਿਹੜਾ ਬਹੁਤ ਜਗ੍ਹਾ 'ਤੇ ਪ੍ਰਚਾਰ ਕਰਨ ਤੋਂ ਵੀ ਰੋਕਿਆ ਗਿਆ, ਉਹਨਾਂ ਦਾ ਵਿਰੋਧ ਵੀ ਹੋਇਆ ਅਤੇ ਕਈ ਥਾਵਾਂ 'ਤੇ ਉਹਨਾਂ 'ਤੇ ਟਿੱਕੇ ਟਿੱਪਣੀਆਂ ਵੀ ਜਿਹੜੀਆਂ ਬਹੁਤ ਭੱਦੀ ਸ਼ਬਦਾਵਲੀ ਤੱਕ ਉਹਨਾਂ 'ਤੇ ਵਰਤੀ ਗਈ ਹੈ।
ਜੀ। ਜੀ।
ਪਰ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਜਿਹੜਾ ਇਹ ਸਿਧਾਂਤ ਹੈ ਸਾਡਾ ਕਿ ਪੂਰੀ ਸਿੱਖ ਕੌਮ ਦਾ ਸਿਰ ਜਿਹੜਾ ਅਕਾਲ ਤਖਤ ਸਾਹਿਬ 'ਤੇ ਝੁਕਦਾ। ਅੱਜ ਵੀ ਜੇ ਅਕਾਲ ਤਖਤ ਸਾਹਿਬ ਤੋਂ ਕੋਈ ਫਰਮਾਨ ਜਾਰੀ ਹੁੰਦਾ ਤੇ ਪੂਰੀ ਸਿੱਖ ਕੌਮ ਆਲ ਵਰਲਡ ਦੇ ਵਿੱਚ ਰਹਿੰਦੇ ਹੋਏ ਸਿੱਖਾਂ ਦੇ ਲਈ ਉਹ ਜਿਹੜਾ ਹੁਕਮ ਹੈ ਉਹ ਮੰਨਣਯੋਗ ਹੁੰਦਾ ਅਤੇ ਹਰ ਸਿੱਖ ਜਿਹੜਾ ਉਸ ਹੁਕਮ ਨੂੰ ਮੰਨਣ ਦੇ ਲਈ ਉਸ ਹੁਕਮ ਨੂੰ ਮੰਨਣ ਦੇ ਲਈ ਤਿਆਰ ਹੋ ਜਾਂਦਾ ਜੋ ਹੁਕਮ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਇਆ ਹੋਵੇ।
ਜੀ।
ਢੱਡਰੀਆਂ ਵਾਲੇ ਜਦੋਂ ਝੁੱਕ ਕੇ ਅਕਾਲ ਤਖਤ ਸਾਹਿਬ 'ਤੇ ਚਲੇ ਗਏ, ਜਿਸ ਜਿਸ ਦਰਬਾਰ ਸਾਹਿਬ ਨੂੰ ਕਿਸੇ ਵੇਲੇ ਉਹ ਬਿਲਡਿੰਗ ਕਹਿੰਦੇ ਸੀ, ਉਸ ਬਿਲਡਿੰਗ ਦੇ ਵਿੱਚ ਜਦੋਂ ਜਾ ਕੇ ਨਤਮਸਤਕ ਹੁੰਦੇ ਨੇ, ਕੜਾਹ ਪ੍ਰਸ਼ਾਦੀ ਦੇਗ ਕਰਾਉਂਦੇ ਨੇ, ਅਤੇ ਮੈਂ ਚਾਹੁੰਦਾ ਕਿ ਸਿੱਖਾਂ ਦਾ ਦਿਲ ਜਿਹੜਾ ਬੜਾ ਵਿਸ਼ਾਲ ਹੁੰਦਾ ਅਤੇ ਸਿੱਖਾਂ ਦੇ ਵਿੱਚ ਇੱਕ ਗੁਰਬਾਣੀ ਦਾ ਸਿਧਾਂਤ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ।
ਜੀ।
ਜਿਹੜਾ ਸ਼ਰਨ ਦੇ ਵਿੱਚ ਆ ਗਿਆ ਉਹਨੂੰ ਫਿਰ ਗਲ ਦੇ ਨਾਲ ਲਾ ਲੈਣਾ ਚਾਹੀਦਾ ਅਤੇ ਜਿਹਨੇ ਝੁੱਕ ਕੇ ਮਾਫੀ ਮੰਗ ਲਈ, ਜੈਸੇ ਬਾਲਕ ਭਾਈ ਸੁਭਾਏ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬਹੁੜ ਪਿਤਾ ਗਲ ਲਾਵੈ, ਪਿਛਲੇ ਅਵਗੁਣ ਬਖਸ਼ ਲੈ ਪ੍ਰਭ ਆਗੈ ਮਾਰਗ ਪਾਵੈ।
ਜੀ।
ਜੇ ਪਿੱਛੇ ਗਲਤੀਆਂ ਕੀਤੀਆਂ ਨੇ, ਜਾਣੇ ਅਣਜਾਣੇ 'ਚ ਕਹਿ ਸਕਦੇ ਹਾਂ, ਕਿਸੇ ਦੇ ਬਹਿਕਾਵੇ 'ਚ ਆਇਆ ਕਹਿ ਸਕਦੇ ਹਾਂ, ਜੇ ਕੀਤੀਆਂ ਨੇ, ਜੇ ਉਹ ਮਾਫੀ ਮੰਗ ਰਹੇ ਨੇ ਤੇ ਸਿੱਖ ਕੌਮ ਨੂੰ ਵਿਸ਼ਾਲ ਹਿਰਦਾ ਦਿਖਾ ਕੇ ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ, ਜਿਵੇਂ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਮਾਫ ਕੀਤਾ।
ਜੀ। ਜਿਵੇਂ ਹੁਣ ਜੇਕਰ ਗੱਲ ਭਾਈ balwant singh rajoana ਦੀ ਕੀਤੀ ਜਾਵੇ ਤਾਂ ਉਹ ਇਸ ਸਮੇਂ ਪਟਿਆਲਾ ਜੇਲ੍ਹ ਦੇ ਵਿੱਚ ਨੇ, ਕਿ ਉਹਨਾਂ ਦੇ ਕੋਲੋਂ ਇਹ ਇਨਫੋਰਮੇਸ਼ਨ ਪਹੁੰਚਾਈ ਗਈ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਥਾਪਣ ਦੀ ਲੈ ਕੇ?
ਹਾਲਾਂ ਤੱਕ ਨਵਦੀਪ ਜੀ ਇਹ ਚਰਚਾਵਾਂ ਨੇ ਸਿਰਫ, ਇਹਦੇ ਤੇ ਲਈ ਕੋਈ ਜਿਵੇਂ ਕਹਿ ਲਓ ਅਥੈਂਟਿਕ ਤੌਰ 'ਤੇ ਕਿਸੇ ਵੀ ਜਿਵੇਂ ਕਹਿ ਲਓ ਉਹਨਾਂ ਦੇ ਬੁਲਾਰੇ ਵੱਲੋਂ, ਸਪੋਕਸਪਰਸਨ ਵੱਲੋਂ ਜਾਂ ਕੋਈ ਲਿਖਤੀ ਰੂਪ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਇਹੋ ਜਿਹਾ ਸਾਹਮਣੇ ਨਹੀਂ ਆਇਆ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਜੀ।
ਸਿਰਫ ਚਰਚਾਵਾਂ ਨੇ, ਸੂਤਰਾਂ ਦੇ ਹਵਾਲੇ ਤੋਂ ਇਹ ਗੱਲਾਂ ਪਤਾ ਲੱਗੀਆਂ ਨੇ ਕਿ ਇਹ ਜਿਹਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮਾਹੌਲ ਬਣਦਾ ਜਾ ਰਿਹਾ ਕਿ ਭਾਈ balwant singh rajoana ਨੂੰ ਜਥੇਦਾਰ ਥਾਪਿਆ ਜਾ ਸਕਦਾ।
ਪਰ ਅਪਡੇਟ ਤੇ ਸਾਡੇ ਸਾਹਮਣੇ ਇਹੀ ਆ ਰਹੀ ਨਾ ਕਿ ਥਾਪਿਆ ਜਾ ਸਕਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਹ ਚੀਜ਼ ਪੋਸੀਬਲ ਵੀ ਹੋ ਸਕਦੀ ਆ। ਉਹਨਾਂ ਤੱਕ ਇਹ ਇਨਫੋਰਮੇਸ਼ਨ ਪਹੁੰਚਾਉਣੀ ਜਾਂ ਨਾ ਪਹੁੰਚਾਉਣੀ, ਕਿਉਂਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ, ਜਥੇਦਾਰ ਦੀ ਪਦਵੀ ਬਹੁਤ ਵੱਡੀ ਆ।
ਅਸਲ ਦੇ ਵਿੱਚ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਜਿਹੜਾ ਇੱਕ ਸਾਰੀ ਕੌਮ ਦੇ ਲਈ ਬਹੁਤ ਵੱਡਾ ਨੁਮਾਇੰਦਾ ਹੈ ਅਤੇ ਸਿੱਖ ਕੌਮ ਦੇ ਲਈ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਦੇ ਮੂੰਹੋਂ ਨਿਕਲੇ ਹੋਇਆ ਹਰ ਲਫ਼ਜ਼ ਪੂਰੀ ਸਿੱਖ ਕੌਮ ਦੇ ਲਈ ਮੰਨਣਯੋਗ ਹੁੰਦਾ।
ਜੀ। ਜੀ।
ਪਰ ਕਈ ਵਾਰੀ ਕੀ ਹੁੰਦਾ ਕਿ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਗਲਤੀਆਂ ਨੇ, ਜਿਵੇਂ ਸਰਸੇ ਵਾਲੇ ਨੂੰ ਬਿਨਾਂ ਮੰਗਿਆਂ ਦਿੱਤੀ ਹੋਈ ਮਾਫੀ, ਹੋਰ ਕਈ ਤਰ੍ਹਾਂ ਦੇ ਜਿਹੜੇ ਇਹੋ ਜਿਹੇ ਸਬਜੈਕਟ ਜਿਨ੍ਹਾਂ ਦੇ ਵਿੱਚ ਅਕਾਲ ਤਖ਼ਤ ਸਾਹਿਬ ਨੇ ਪਹਿਲਾਂ ਮਾਫੀ ਦੇ ਦਿੱਤੀ ਹੈ, ਫਿਰ ਆਪਣੇ ਫੈਸਲੇ ਨੂੰ ਵਾਪਸ ਪਲਟਿਆ।
ਜੀ।
ਅਤੇ ਇੱਥੇ ਹੀ ਜਿਹੜਾ ਹੁਣ ਮੌਜੂਦਾ ਸਮੇਂ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਜੋ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਤਲਬ ਕੀਤਾ ਜਾ ਰਿਹਾ, ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਿਹੜਾ ਜਥੇਦਾਰ ਨਹੀਂ ਮੰਨਦੇ, ਉਹਨਾਂ ਨੂੰ ਤਨਖਾਹੀਆ ਮੰਨਦੇ ਹਾਂ ਕਿ ਉਹਨਾਂ ਨੇ ਪਿਛਲੇ ਫੈਸਲਿਆਂ ਦੇ ਉੱਪਰ ਜਿਹੜਾ ਜੋ ਪੈ ਫੈਸਲੇ ਜਿਵੇਂ ਗਿਆਨੀ ਰਣਜੀਤ ਸਿੰਘ ਗੋਹਰ ਜੋ ਕਿ ਪਟਨਾ ਸਾਹਿਬ ਦੇ ਜਥੇਦਾਰ ਸਨ, ਉਹਨਾਂ ਨੂੰ ਉਹਨਾਂ ਨੇ ਲੱਗੀਆਂ ਹੋਈਆਂ ਪਾਬੰਦੀਆਂ ਜਿਹੜੀਆਂ ਨੇ ਹਟਾ ਦਿੱਤੀਆਂ ਨੇ, ਜਦੋਂ ਕਿ ਉਹਨਾਂ ਨੂੰ ਪੂਰਨ ਤੌਰ 'ਤੇ ਪੰਥ ਜਿਹੜਾ ਹੈ ਉਹ ਪਾਬੰਦ ਕਰ ਚੁੱਕਾ ਸੀ।
ਜੀ।
ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਣ ਤੱਕ ਦੀਆਂ ਗੱਲਾਂ ਗਈਆਂ ਸੀ, ਕਿਉਂਕਿ ਬਹੁਤ ਸਾਰੇ ਕਾਰਨ ਜਿਹੜੇ ਇਹੋ ਜਿਹੇ ਹੋਏ ਸੀ। ਅਤੇ ਮੈਂ ਇੱਥੋਂ ਤੱਕ ਵੀ ਕਹਾਂਗਾ ਕਿ ਜੋ ਵੀ ਕੋਈ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਹੁੰਦਾ, ਉਹਦਾ ਨਿੱਜੀ ਜੀਵਨ, ਉਹਦੀ ਫੈਮਿਲੀ ਦੇ ਜੋ ਵੀ ਰਹਿਣ ਸਹਿਣ ਹੈ, ਉਹ ਸਾਰਾ ਦੇਖਿਆ ਜਾਵੇ, ਵਿਚਾਰਿਆ ਜਾਵੇ।
ਜੀ।
ਇਹ ਨਾ ਹੋਵੇ ਕਿ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਕਿਸੇ ਨੂੰ ਥਾਪਿਆ ਜਾਵੇ ਅਤੇ ਬਾਅਦ ਦੇ ਵਿੱਚ ਪਤਾ ਲੱਗੇ ਕਿ ਉਹਦਾ ਪਰਿਵਾਰ ਜਾਂ ਉਹਦਾ ਪਰਿਵਾਰਕ ਪਿਛੋਕੜ ਜਿਹੜਾ ਉਹ ਕਿਸੇ ਤਰ੍ਹਾਂ ਦੇ ਵੀ ਸਿੱਖੀ ਦੇ ਨਾਲ ਜਾਂ ਸਿੱਖੀ ਫਲਸਫੇ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਸੰਬੰਧ ਨਹੀਂ ਰੱਖਦਾ ਜਾਂ ਸਿੱਖ ਰਹਿਤ ਮਰਿਆਦਾ ਤੋਂ ਕੋਹਾਂ ਦੂਰ ਹੈ।
ਜੀ।
ਜੇ ਇਹੋ ਜਿਹਾ ਕੋਈ ਹੈ ਫਿਰ ਉਸ ਗੱਲ ਨੂੰ ਨਕਾਰ ਦੇਣਾ ਚਾਹੀਦਾ। ਪਰ ਜਿਵੇਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣੀ ਆਪਣੀ ਸੇਵਾਵਾਂ ਜਿਹੜੀਆਂ ਨੇ ਦੋ ਤਖਤਾਂ ਦੇ ਜਥੇਦਾਰ ਹੋਣ ਦੇ ਨਾਲ ਨਾਲ ਬਖੂਬੀ ਨਿਭਾਉਣ ਦੇ ਲਈ ਬਹੁਤ ਸੁਚੱਜੇ ਢੰਗ ਨਾਲ ਨਿਭਾਉਣ ਦੇ ਲਈ ਤਤਪਰ ਨੇ, ਅਤੇ ਜੋ ਪਟਨਾ ਸਾਹਿਬ ਵੱਲੋਂ ਜੋ ਹੁਕਮ ਜਾਰੀ ਹੋਇਆ ਪੰਜ ਸਿੰਘ ਸਾਹਿਬਾਨਾਂ ਵੱਲੋਂ, ਮੈਂ ਇਸ ਗੱਲ ਦੇ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਦੋ ਤਖਤਾਂ ਦੇ ਆਪਸੀ ਟਕਰਾਓ ਵਾਲੀ ਗੱਲ ਜਿਹੜੀ ਟਕਰਾਓ ਵਾਲੀ ਸਥਿਤੀ ਨਾ ਬਣਾਈ ਜਾਵੇ। ਸਿੱਖ ਪੰਥ ਨੂੰ ਜਿੰਨੇ ਵੀ ਸਿੱਖ ਮਸਲੇ ਨੇ ਉਹਨਾਂ ਦੇ ਉੱਪਰ ਬੈਠ ਕੇ ਵਿਚਾਰ ਚਰਚਾ ਕਰਨੀ ਚਾਹੀਦੀ ਹੈ। ਵਿਚਾਰ ਚਰਚਾ ਦੇ ਵਿੱਚੋਂ ਇੱਕ ਗਹਿਰੇ ਮੰਥਨ ਤੋਂ ਬਾਅਦ ਜੇ ਕੋਈ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਤੇ ਉਸ ਗੱਲ ਨੂੰ ਅਮਲੀ ਰੂਪ ਦੇ ਵਿੱਚ ਲਿਆਉਣਾ ਚਾਹੀਦਾ, ਨਾ ਕਿ ਆਪ ਆਪਸ ਦੇ ਵਿੱਚ ਜਿਹੜੀ ਖਿੱਚੋ ਧਾੜ, ਆਪਸ ਦੇ ਵਿੱਚ ਪਾਟੋ ਧਾੜ ਜਿਹੜੀ ਚੱਲ ਰਹੀ ਹੈ। ਇਹਦੇ ਨਾਲ ਹੁੰਦਾ ਤਾਂ ਇਹੀ ਹੈ ਕਿ ਪਿਛਲੇ ਸਮੇਂ ਦੀ ਵੀ ਜੇ ਆਪਾਂ ਗੱਲ ਕਰੀਏ, ਭਾਵੇਂ ਆਪਾਂ ਗੁਰੂ ਕਾਲ ਦੀ ਗੱਲ ਕਰ ਲਈਏ, ਭਾਵੇਂ ਮਿਸਲ ਕਾਲ ਦੀ ਗੱਲ ਕਰ ਲਈਏ, ਭਾਵੇਂ ਅੱਡੋ ਅੱਡ ਹੁੰਦੇ ਸੀ, ਪਰ ਜਦੋਂ ਅਕਾਲ ਤਖ਼ਤ ਸਾਹਿਬ ਤੋਂ ਕੋਈ ਹੁਕਮਨਾਮਾ ਜਾਰੀ ਹੁੰਦਾ ਸੀ, ਕੋਈ ਫਰਮਾਨ ਜਾਰੀ ਹੁੰਦਾ ਸੀ, ਸਾਰੇ ਦੇ ਸਾਰੇ ਸਿੱਖ ਆ ਕੇ ਅਕਾਲ ਤਖ਼ਤ ਸਾਹਿਬ 'ਤੇ ਇਕੱਠੇ ਹੋ ਜਾਂਦੇ ਸੀ।
ਜੀ।
ਅੱਜ ਵੀ ਅਕਾਲ ਤਖਤ ਸਾਹਿਬ ਦੀ ਜਿਹੜੀ ਉਹ ਮਰਿਆਦਾ ਨੂੰ ਉਸੇ ਤਰ੍ਹਾਂ ਬਹਾਲ ਕਰਨਾ ਪਏਗਾ। ਉਸੇ ਤਰ੍ਹਾਂ ਚੜ੍ਹਦੀ ਕਲਾ ਵਾਲੇ ਹੁਕਮਨਾਮੇ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਣੇ ਚਾਹੀਦੇ ਨੇ, ਤਾਂ ਜੋ ਸਿੱਖ ਕੌਮ ਅੱਜ ਵੀ ਜਿਸ ਹੁਕਮਨਾਮੇ ਦੀ, ਜਿਸ ਆਰਡਰ ਦੀ ਉਡੀਕ ਕਰ ਰਹੀ ਹੈ, ਉਹ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਵੇ ਤੇ ਲੋਕ ਜਿਹੜੇ ਆ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਨ।
ਜੀ, ਇਹ ਸਨ ਸਾਡੇ ਨਾਲ ਸਤਨਾਮ ਸਿੰਘ ਟਾਂਡਾ, ਜੋ ਕਿ ਪੰਥ ਦੇ ਪ੍ਰਚਾਰਕ ਵੀ ਨੇ ਤੇ ਵੱਖ-ਵੱਖ ਮੁੱਦਿਆਂ ਤੇ ਆਪਣੇ ਵਿਚਾਰ ਪੇਸ਼ ਕਰਦੇ ਰਹਿੰਦੇ ਨੇ। ਸਾਡੀ ਵਿਚਾਰ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਸੀ, ਕਿਉਂਕਿ sgpc ਦੇ ਵੱਲੋਂ ਜਿਹੜਾ ਇਹ ਅਹਿਮ ਫੈਸਲਾ ਤੇ ਮੀਟਿੰਗ ਹੋ ਚੁੱਕੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਨੂੰ ਪੋਸੀਬਲ ਕੀਤਾ ਜਾਵੇਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੇ ਉਹ balwant singh rajoana ਹੋਣਗੇ।